ਤੇ ਭਾਜੀ ਦਾ ਨਾਮ ਹੈਗਾ Gora, ਜੋ ਮੈਂ ਤੁਹਾਨੂੰ ਸਾਰਿਆਂ ਨਾਲ ਮਿਲਵਾਉਂਦਾ। ਹੋਰ
ਮੇਰੀ ਸਭ ਤੋਂ ਵਾਇਰਲ ਵੀਡੀਓ ਹੋਈ ਸੀ, ਪੁੱਤ ਸੂਏ ਵਾਲੀ ਜਾਵਣ ਥੱਲੇ ਆ, ਉੱਥੇ ਮਿਲਦੇ ਆ, ਤੇ ਘਰੇ ਕਹਿ ਕੇ ਅਸੀਂ ਆਟੇ 'ਚ ਪਾਣੀ ਨਾ ਪਾਈ, ਖਤਮ ਹੀ ਕਰੂੰਗਾ ਕੰਮ।
ਓਕੇ। ਖਾਣ ਪੀਣ 'ਚ ਕੀ ਪਸੰਦ ਤੁਹਾਨੂੰ?
ਚਿਕਨ ਤੇ ਐਗ ਤੇ ਐਗ ਆਂਡਾ Punjabi 'ਚ ਜੀ।
ਚਿਕਨ ਤੇ ਐਗ। ਐਗ ਓਕੇ, ਆਂਡਾ।
ਤੇ ਮੈਨੂੰ ਮੈਸੇਜ ਬਹੁਤ ਆਉਂਦੇ ਆ ਵੀ ਪ੍ਰੈਗਾ ਖਾਣੀ ਜਾ ਤਾਂ ਫਲਾਨਾ ਢੀਂਗੜਾ।
ਹਾਂ
ਮੈਂ ਕਹਿੰਦਾ ਵੀ ਬਸ ਠੀਕ ਆ, ਤੁਸੀਂ ਕਹੀ ਚੱਲੋ। ਮੈਂ ਉਹਨੂੰ ਕਹੂੰਗਾ, ਅਸੀਨ ਸੋਹਣੀਏ ਸਾਈਕਲ ਤੇ ਜਾਂਦੀ ਏ ਨੀ, ਤੇਰੀ ਟੋਕਰੀ ਵਿੱਚ ਰੁਮਾਲ ਮੇਰਾ, ਕੋਈ ਦੁੱਧ ਮੰਗੇ ਕੋਈ ਪੁੱਤ ਮੰਗੇ, ਮੈਂ ਤਾਂ ਮੰਗਦਾ ਹੀ ਸੋਹਣੀਏ ਪਿਆਰ ਤੇਰਾ, ਮੈਂ ਤਾਂ ਮੰਗਦਾ ਹੀ ਸੋਹਣੀਏ ਪਿਆਰ ਤੇਰਾ।
ਹਾਂ, ਆਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਫਿਰ ਤਾਂ ਕੁੜੀ ਪੱਕਾ ਸੈੱਟ ਹੀ।
ਜੀ ਜੀ ਜੀ
ਹੈਂ, ਹਰੇਕ ਬੰਦੇ ਦਾ ਇੱਕ ਸੁਪਨਾ ਹੁੰਦਾ ਕਿ ਮੈਂ ਆਹ ਚੀਜ਼ ਕਰਨੀ ਆ ਜ਼ਿੰਦਗੀ ਦੇ ਵਿੱਚ, ਤੁਹਾਡਾ ਵੀ ਕੋਈ ਹੋਣਾ।
ਜੀ। ਸਾਡਾ ਸੁਪਨਾ ਤਾਂ ਇਹੀ ਆ ਬਸ, ਮਹਾਰਾਜ ਤੁਰਦੇ ਫਿਰਦੇ ਨੂੰ ਟੱਟੂ ਪਾਰ ਬੁਲਾ ਦੀ, ਬਸ ਜ਼ਿੰਦਗੀ ਖਰਾਬ ਨਾ ਕਰੀ, ਮੰਜੇ ਤੇ ਨਰਕ ਨਾ ਭਗਾਈ। ਓਏ ਜੰਟਿਆ ਹਰਾਮ ਜਾਦਿਆ।
ਲੋ ਜੀ ਮਿੱਤਰੋ, ਤੁਹਾਡਾ ਆਪਣਾ ਸਵਾਗਤ ਹੈ RD Talks Media ਚੈਨਲ ਉੱਤੇ। ਤੇ ਅੱਜ ਸਾਡੇ ਨਾਲ ਜੋ ਗੈਸਟ ਜੁੜੇ ਨੇ, ਤੁਸੀਂ ਇਹਨਾਂ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਹੋ, ਬਹੁਤ ਵਧੀਆ ਕੰਟੈਕਟ ਪਾਉਂਦੇ ਇਹ। ਤੇ ਭਾਜੀ ਦਾ ਨਾਮ ਹੈਗਾ Gora, ਜੋ ਮੈਂ ਤੁਹਾਨੂੰ ਸਾਰਿਆਂ ਨਾਲ ਮਿਲਵਾਉਂਦਾ। ਹੋਰ ਭਾਜੀ, ਪਹਿਲਾਂ ਤਾਂ ਮੈਨੂੰ ਦੱਸੋ ਕਿ ਤੁਹਾਡੇ ਦਿਲ ਦੇ ਕਰੀਬ ਕਿਹੜਾ ਯਾਰ ਦੋਸਤ ਹੈ,
ਦਿਲ ਦੇ ਕਰੀਬ ਯਾਰ ਦੋਸਤ ਆਹੀ ਆ ਵੀਰ ਜੀ ਦੋ, ਮੈਨੂੰ ਮੇਰੇ ਭਰਾ ਮੋਗੇ ਤੋਂ ਆ ਤੇ ਇਹ ਚੰਡੀਗੜ੍ਹ ਲੈ ਕੇ ਆਏ ਆ ਤੁਹਾਡੇ ਕੋਲੇ।
ਕੀ ਨਾਮ ਹੈ?
ਇੱਕ ਤਾਂ ਜੰਟਾ ਹੈ ਤੇ ਇੱਕ ਵੀਰ ਦਾ ਨਾਂ ਭੁੱਲ ਗਿਆ ਮੈਂ ਇਹਨਾਂ ਦਾ,
ਠੀਕ ਹੈ, ਠੀਕ ਹੈ,
ਰੈਂਬੋ ਕਹਦੇ ਯਾਰ।
ਰੈਂਬੋ।
ਰੈਂਬੋ ਬਾਈ ਆ।
ਠੀਕ ਹੈ,
ਜੰਟਾ ਵੀਰ ਤੇ ਰੈਂਬੋ ਬਾਈ ਮੈਨੂੰ ਮੋਗੇ ਤੋਂ ਲੈ ਕੇ ਆਏ ਆ ਤੇ ਕਹਿੰਦੇ ਵੀ ਆ ਜਾ, ਆਪਾਂ ਭਰਾ ਨੂੰ ਵੀ ਮਿਲ ਕੇ ਆਵਾਂਗੇ, ਤੇ ਇਹਨੂੰ ਇਹਨਾਂ ਦੀ ਬਦੌਲਤ ਆ ਤੁਹਾਡੇ ਕੋਲ ਆਇਆ।
ਠੀਕ ਹੈ ਜੀ, ਠੀਕ ਹੈ। ਬਹੁਤ ਧੰਨਵਾਦ ਤੁਸੀਂ ਸਾਡੇ ਸਟੂਡੀਓ ਆਏ, ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਬਹੁਤ
thank you sir ਤੁਹਾਡਾ ਵੀ ਜਿਹੜਾ ਤੁਸੀਂ ਮੈਨੂੰ ਇੰਨਾ ਮਾਣ ਸਤਿਕਾਰ ਦਿੱਤਾ।
ਬਹੁਤ ਬਹੁਤ ਸ਼ੁਕਰੀਆ। ਸਾਡੇ ਸੱਚੀ ਕਹਿ ਰਿਹਾ, ਪੋਡਕਾਸਟ ਦੇ ਭਾਗ ਖੁੱਲ੍ਹ ਗਏ। ਇਹ ਪੋਡਕਾਸਟ ਸਾਡਾ ਸੱਚੀ ਵਾਇਰਲ ਹੋ ਜਾਣਾ ਮੈਨੂੰ ਲੱਗਦਾ ਹੈ, ਤੁਹਾਡੇ ਸਿਰਫ ਵੀਡੀਓ ਕਰਕੇ।
ਚੰਗੀ ਗੱਲ ਆ, ਪਰਮਾਤਮਾ ਤੁਹਾਡੀ ਵੀ ਬਾਂਹ ਫੜੇ ਕਿਤੇ,
ਤੁਸੀਂ ਬਾਂਹ ਫੜਨੀ ਹੈ ਮੇਰੀ ਜੀ?
ਪਰਮਾਤਮਾ ਫੜੂਗਾ ਜੀ।
ਨਹੀਂ ਨਹੀਂ, ਤੁਸੀਂ ਫੜਨੀ ਹੈ ਜੀ, ਤੁਸੀਂ ਸਭ ਦੀ ਫੜਦੇ ਹੋ, ਮੇਰੀ ਫੜਨੀ ਹੈ।
ਠੀਕ ਹੈ ਜੀ, ਠੀਕ ਹੈ, ਓਕੇ ਓਕੇ, ਹੋ ਜਾਣੀ ਜੈ ਜੈਕਾਰ
ਠੀਕ ਹੈ ਜੀ। ਤੇ ਮੈਂ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗਾ ਕਿ ਤੁਸੀਂ ਆਪਣੇ ਜਿਵੇਂ ਕਦੇ ਕਦੇ ਲੜਾਈ ਹੋ ਜਾਵੇ, ਤਿੰਨ ਮੁੰਡੇ ਚਾਰ ਮੁੰਡੇ, ਤੁਸੀਂ ਕਿੱਦਾਂ ਕਰਦੇ ਹੋ ਫਿਰ?
ਜੀ ਜੀ। ਮੈਂ ਲੜਿਆ ਹੀ ਨਹੀਂ, ਮੈਂ ਕਿਹੜਾ ਦਾਰਾ ਭਲਵਾਨ ਆ, ਮੈਂ ਕਿਸੇ ਨਾਲ ਲੜੂੰਗਾ ਨਾ।
ਲੜੇ ਨਹੀਂ? ਓਕੇ। ਉੱਦਾਂ ਕਦੇ ਲੜਾਈ ਹੋ ਜਾਵੇ ਪਿਛਲੇ ਜਦੋਂ ਤੁਸੀਂ ਪੁਰਾਣੇ ਟਾਈਮਾਂ ਤੁਹਾਡੇ ਬਚਪਨ ਬਚਪਨ 'ਚ ਕਦੇ ਨਹੀਂ ਹੋਈ?
ਨਹੀਂ ਜੀ ਨਹੀਂ, ਮੈਂ ਆਪਦੀ ਸੁਰਤ 'ਚ ਲੜਿਆ ਹੀ ਨਹੀਂ ਹਜੇ ਤੱਕ ਕਿਸੇ ਨਾਲ।
ਕਦੇ ਨਹੀਂ ਹੋਈ?
ਨਹੀਂ,
ਕੋਈ ਪੰਗਾ ਲੈ ਲਵੇ ਅਗਰ ਤਿੰਨ ਚਾਰ ਜਣੇ, ਢਾਹ ਲੂੰਗੇ?
ਲੋੜ ਹੀ ਨਹੀਂ ਜੀ, ਐਸੀ ਮੁਸੀਬਤ ਪਈ ਨਹੀਂ ਕਦੀ।
ਬਾਈ ਚਾਂਸ ਪੈ ਜਾਵੇ?
ਬਾਈ ਚਾਂਸ ਪੈ ਜਾਵੇ ਤਾਂ ਫਿਰ ਸਾਡੇ ਕਿਹੜਾ ਬੰਗਾ ਪਾਈਆਂ,
ਓਕੇ,
ਅਸੀਂ ਪਿਛਾਂਹ ਨਹੀਂ ਹਟਦੇ ਫਿਰ, ਜਾਂ ਤਾਂ ਅਗਲਾ ਹੈ ਨਹੀਂ ਤੇ ਜਾਂ ਆਪ ਹੈ ਨਹੀਂ
ਉਹ ਸਹੀ ਗੱਲ। ਤੇ ਪਿਛਲਾ ਹੈ ਨਹੀਂ। ਉਹ ਵਾਹ ਜੀ, ਸਹੀ ਗੱਲ ਹੈ।
ਜੀ।
ਤੁਸੀਂ ਨੀਟੂ ਸ਼ਟਰਾਂ ਵਾਲੇ ਬਾਰੇ ਕੀ ਕਹਿਣਾ?
ਉਹ ਆਪਦੀ ਜਗ੍ਹਾ ਸਹੀ ਆ, ਮੈਂ ਆਪਦੀ ਜਗ੍ਹਾ ਸਹੀ ਹਾਂ, ਬਸ ਸਹੀ ਹੈ।
ਓਕੇ, ਠੀਕ ਲੱਗਦਾ ਤੁਹਾਨੂੰ ਬੰਦਾ ਵਧੀਆ?
ਮੈਥੋਂ ਮੇਰੇ ਕਿਹੜਾ ਦਾਲ ਦੀ ਕੌਲੀ ਨੂੰ ਘਰੇ ਆਉਂਦਾ ਜਾਂ ਮੈਂ ਜਾਣਾ।
ਹਾਂ,
ਉਹ ਆਪਦੇ ਘਰੇ ਠੀਕ ਆ, ਮੈਂ ਆਪਦੇ ਘਰੇ ਠੀਕ ਹਾਂ।
ਓਕੇ। ਵੀਡੀਓ ਦੇਖਦੇ ਹੋ, ਵਧੀਆ ਲੱਗਦੀ ਉਹ ਭਾਬੀ ਚੁੰਮੇ ਵਾਲੀ?
ਵਧੀਆ ਲੱਗਦੇ ਜੀ, ਵਧੀਆ ਲੱਗਦੇ ਮੈਨੂੰ ਤਾਂ। ਕੋ ਮੈਨੂੰ ਤਾਂ ਤੁਸੀਂ ਵੀਡੀਓ ਪਾ ਲਓ, ਮੈਨੂੰ ਤੁਸੀਂ ਵੀ ਵਧੀਆ ਲੱਗੋ।
ਉਹ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਵਿਚਾਰ ਹੈ। ਭਾਬੀ ਚੁੰਮੇ ਵਾਲੀ ਵੀਡੀਓ ਦੇਖਦੇ ਹੋ ਉੱਦਾਂ?
ਜੀ ਜੀ, ਸਾਰਿਆਂ ਦੀ ਮੈਂ ਲਾਇਕ ਸ਼ੇਅਰ ਕਰਦਾ ਸਾਰਿਆਂ ਨੂੰ।
ਓਕੇ, ਮਿਲਿਓ ਇਹਨਾਂ ਨੂੰ ਕਦੇ?
ਹਾਂਜੀ ਹਾਂਜੀ।
ਮਿਲਿਓ?
ਨਹੀਂ ਸਰ, ਮੈਂ ਮਿਲਿਆ ਕਿਸੇ ਨੂੰ ਨਹੀਂ।
ਮਿਲੇ ਨਹੀਂ?
ਮੈਂ ਫਿਲਹਾਲ ਮਿਲਿਆ ਮੈਂ ਇਕੱਲੇ ਵੀਰ ਜੀ ਲਵ ਹੀਰੇ ਨੂੰ ਅਤੇ ਜਸਵਿੰਦਰ ਬਰਾੜ ਨੂੰ, ਅਤੇ ਧੰਨਵਾਦ ਹੈ ਇਹਨਾਂ ਦਾ।
ਓਕੇ ਓਕੇ। ਕਿਹਨੂੰ ਕਿਹਨੂੰ ਮਿਲਣ ਦਾ ਕਿਹਨੂੰ ਕਿਹਨੂੰ ਮਿਲਣ ਦਾ ਚਾਅ ਹੈ ਕਿ ਮੈਂ ਇਹਨਾਂ ਨੂੰ ਮਿਲਣਾ?
ਚਾਅ ਮੇਰੀ ਪਹਿਲਾ ਨੰਬਰ 'ਤੇ ਚੁਆਇਸ ਆ ਮੇਰੀ ਗੁੱਗੂ ਗਿੱਲ ਅਤੇ ਗੁਰਦਾਸ ਮਾਨ।
ਗੂਗਲ ਤੇ ਗੁਰਦਾਸ ਮਾਨ।
ਹਾਂ, ਮੇਰੀ ਵੀ ਕਿਤੇ ਵੀਡੀਓ ਵੇਖਦੇ ਹੋਣ ਅਤੇ ਮੈਨੂੰ ਜ਼ਰੂਰ ਮੇਰਾ ਮੇਰੇ 'ਤੇ ਮਿਹਰ ਭਰਿਆ ਹੱਥ ਰੱਖਣ।
ਜ਼ਰੂਰ ਜ਼ਰੂਰ ਜ਼ਰੂਰ। ਤੁਹਾਡੀ ਵੀਡੀਓ ਤਾਂ ਉਹਨਾਂ ਕੋਲ ਪਹੁੰਚਦੀ ਹੋਣੀ ਪੱਕਾ, ਉਹ ਬਸ ਉਹ ਅਣਦੇਖੀ ਜਾਂ ਉੱਪਰ ਨੀਚੇ ਕਰ ਦਿੰਦੇ ਹੋਣੇ।
ਠੀਕ ਹੈ ਜੀ, ਠੀਕ, Okay okay.
ਹਾਂ, ਕਿਉਂਕਿ ਬਿਜ਼ੀ ਹੁੰਦੇ ਨਾ ਉਹ ਵੀ।
ਬਾਕੀ ਮਾੜਾ ਬੰਦਾ ਚੰਗਾ ਵੀ ਨਹੀਂ ਨਾ ਲੱਗਦਾ ਹੁੰਦਾ ਕਈ ਵਾਰੀ।
ਹਾਂ, ਨਹੀਂ ਨਹੀਂ, ਇੱਦਾਂ ਕੁਛ ਨਹੀਂ ਹੈ। ਸ਼ੂਟਿੰਗ ਸ਼ਾਟਿੰਗ ਕਦੇ ਕੀਤੀ ਹੈ ਕੋਈ?
ਨਹੀਂ ਵੱਡੇ ਬਾਈ, ਮੈਨੂੰ
ਗਾਣੇ ਗੂਣੇ ਦਾ ਕੋਈ ਰੋਲ ਆਇਆ ਹੋਵੇ, ਆਫਰ ਆਇਆ ਹੋਵੇ ਕੋਈ ਵੀ?
ਨਹੀਂ ਵੀਰੇ, ਨਹੀਂ, ਕੋਈ ਆਫਰ ਨਹੀਂ ਆਈ।
ਕੋਈ ਆਫਰ ਨਹੀਂ?
ਨਹੀਂ ਜੀ, ਨਹੀਂ।
ਓਕੇ। ਕੋਈ ਵੀਡੀਓ ਬਣਾਈ ਹੋਵੇ ਇੱਦਾਂ ਦੀ ਜਿਹੜੀ ਕਿ ਸੋਚੀ ਹੋਵੇ ਕਿ ਮੈਂ ਆਹ ਵੀਡੀਓ ਬਣਾਉਣੀ ਹੈ?
ਸੋਚੀ ਮੈਂ ਤਾਂ ਇੱਕ ਛੋਟੀ ਜਿਹੀ ਕਲਿੱਪ ਕਰਨੀ ਚਾਹੁੰਦਾ ਫਿਲਮਾਂ 'ਚ ਵੀ, ਜੇ ਕਿਤੇ ਮੈਨੂੰ ਕੋਈ ਮੈਟਰਿਕ ਮਿਲੇ, ਮੈਨੂੰ ਆਪਦਾ ਰੋਲ ਦੇਣ ਦਾ ਹੁਕਮ ਮਿਲੇ ਤਾਂ ਮੈਂ ਜ਼ਰੂਰ ਕਰੂੰਗਾ।
ਓਕੇ। ਤੇ ਤੁਹਾਡੀ ਸਭ ਤੋਂ ਵਾਇਰਲ ਵੀਡੀਓ ਕਿਹੜੀ ਸੀ ਇੰਸਟਾ 'ਤੇ?
ਮੇਰੀ ਸਭ ਤੋਂ ਵਾਇਰਲ ਵੀਡੀਓ ਹੋਈ ਸੀ, ਮੈਂ ਤੁਹਾਨੂੰ ਸਟੈਪ ਦੱਸਦਾ। ਪੁੱਤ ਸੂਏ ਵਾਲੀ ਜਾਵਣ ਥੱਲੇ ਆ, ਉੱਥੇ ਮਿਲਦੇ ਆ, ਤੇ ਘਰੇ ਕਹਿ ਕੇ ਆਈਂ ਆਟੇ 'ਚ ਪਾਣੀ ਨਾ ਪਾਈ।
ਓਕੇ,
ਖਤਮ ਹੀ ਕਰੂੰਗਾ ਕੰਮ।
ਖਤਮ। ਇਹ ਡਾਇਲੋਗ ਕਿੱਥੋਂ ਆਇਆ ਅੰਦਰੋਂ?
ਵੀਰ ਜੀ, ਮੈਂ ਪਹਿਲਾਂ ਬੋਲੀਆਂ ਹੀ ਪਾਉਂਦਾ ਹੁੰਦਾ ਸੀ, ਅਤੇ ਜਿਹੜੇ ਦਿਨ ਇਹ ਮੈਨੂੰ ਡਾਇਲੋਗ ਚੇਤੇ ਆਇਆ, ਅਤੇ ਉਸ ਦਿਨ ਜਾਮਣਾ 'ਤੇ ਨੂਣ ਪਾਇਆ ਪਿਆ ਸੀ ਅਤੇ ਮੈਨੂੰ ਬੋਲੀ ਚੇਤੇ ਨਹੀਂ ਸੀ ਆ ਰਹੀ।
ਓਕੇ ਓਕੇ। ਹਾਂ,
ਉੱਧਰੋਂ ਫਿਰ ਵੀਡੀਓ ਦਾ ਟਾਈਮ ਹੋਇਆ ਪਿਆ ਸੀ ਅਤੇ ਉੱਧਰੋਂ ਢਿੱਡ ਕਹਿੰਦਾ ਸੀ ਵੀ ਮੈਨੂੰ
ਉਹ ਵੀਡੀਓ ਨਹੀਂ ਤੁਸੀਂ ਛੱਡਦੇ, ਵੀਡੀਓ ਪਾਉਂਦੇ ਹੀ ਪਾਉਂਦੇ ਟਾਈਮ 'ਤੇ,
ਵੀਡੀਓ ਟਾਈਮ 'ਤੇ ਦੇਣੀ ਦੇਣੀ।
ਤਾਂ ਹੀ ਵਾਇਰਲ ਹੁੰਦੀ ਹੈ, ਹੈ ਨਾ?
ਜੀ ਜੀ।
ਇੱਕ ਦੋ ਬੋਲੀ ਕੋਈ ਹੋਰ ਸੁਣਾ ਦਿਓ ਵੀਡੀਓ ਟਾਈਮ 'ਤੇ।
ਰੋਟੀ ਛੱਡ ਦੂੰਗਾ ਪਰ ਵੀਡੀਓ ਟਾਈਮ 'ਤੇ ਨਹੀਂ ਛੱਡਦਾ ਜੀ।
ਵਾਹ ਜੀ ਵਾਹ, ਕਿਆ ਬਾਤ ਹੈ। ਇੱਕ ਦੋ ਬੋਲੀ ਸੁਣਾ ਦਿਓ ਸਾਨੂੰ।
ਆਂਹਦਾ ਜਾ ਨੀ ਕੁੜੀਏ ਪੱਤਾ ਤੋੜ ਲਿਆ, ਜਾ ਨੀ ਕੁੜੀਏ ਪੱਤਾ ਤੋੜ ਲਿਆ। ਆਂਹਦਾ ਡਾਹਣੀ ਨੂੰ ਹੱਥ ਪਾ ਕੇ, ਡਾਹਣੀ ਤਾਂ ਤੇਰੇ ਹੱਥੋਂ ਛੁੱਟ ਗਈ, ਬਹਿ ਗਈ ਟੰਗ ਤੜਾ ਕੇ। ਮਾਪਿਆਂ ਤੇਰਿਆਂ ਨੂੰ ਖਬਰਾਂ ਪਹੁੰਚ ਗਈਆਂ, ਲੈ ਗਏ ਕਾਰ ਵਿੱਚ ਪਾ ਕੇ, ਨੀ ਚੱਕ ਲਈ ਮਿੱਤਰਾਂ ਨੇ, ਇਹਦਾ ਟੇਪ ਰਿਕਾਰਡ ਬਣਾ ਕੇ, ਨੀ ਚੱਕ ਲਈ ਮਿੱਤਰਾਂ ਨੇ ਟੇਪ ਰਿਕਾਰਡ ਬਣਾ
ਚੱਕ ਲਈ ਮਿੱਤਰਾਂ ਨੇ ਟੇਪ ਲਗਾ ਲਓ। ਕਿਆ ਬਾਤ ਹੈ, ਕਿਆ ਬਾਤ ਹੈ। Gora ਭਾਜੀ, ਤੁਸੀਂ ਤਾਂ ਵਾਹ ਵਾਹ ਕਰਾ ਦਿੰਦੇ ਹੋ, ਜਿੱਥੇ ਜਾਂਦੇ ਹੋ ਰੌਣਕ ਆ ਜਾਂਦੀ ਉੱਥੇ।
ਜੀ। ਉਹ ਪਰਮਾਤਮਾ ਵਾਹ ਵਾਹ ਕਰਾਉਣ ਵਾਲਾ।
ਹੋਰ ਜੀ ਹੋਰ। ਖਾਣ ਪੀਣ 'ਚ ਕੀ ਪਸੰਦ ਤੁਹਾਨੂੰ?
ਖਾਣ ਪੀਣ 'ਚ ਮੈਂ ਤਾਂ ਆਪਦੇ ਹਿਸਾਬ ਨਾਲ ਵੀ ਮੇਰੀ ਗੁੱਡੀ ਤੇ ਮੈਂ ਖਾਂਦੇ ਆ ਚਿਕਨ ਤੇ ਐਗ।
ਚਿਕਨ ਤੇ ਐਗ।
ਤੇ ਐਗ। ਆਂਡਾ।
ਐਗ।
Punjabi 'ਚ।
ਓਕੇ, ਆਂਡਾ।
ਜੀ।
ਠੀਕ ਹੈ ਜੀ।
ਤੇ ਉਹ ਅਸੀਂ ਮਹੀਨੇ 'ਚ ਇੱਕ ਵਾਰੀ ਖਾ ਲਈਏ, ਮਹੀਨੇ 'ਚ ਦੋ ਵਾਰੀ ਖਾ ਲਈਏ, ਉਹ ਅਸੀਂ ਖਾਣਾ ਹੀ ਖਾਣਾ। ਤੇ ਹੋਰ ਕੋਈ ਬੀੜੀ ਸਿਗਰਟ ਦਾ ਵੀ ਨਸ਼ਾ ਹੈ ਨਹੀਂ ਆਪਾਂ ਨੂੰ।
ਓਕੇ।
ਤੇ ਮੈਨੂੰ ਮੈਸੇਜ ਬਹੁਤ ਆਉਂਦੇ ਆ ਵੀ ਪ੍ਰੈਗਾ ਖਾਣੀ ਜਾ ਤਾਂ ਫਲਾਨਾ ਢੀਂਗੜਾ।
ਹਾਂ,
ਮੈਂ ਕਹਿੰਦਾ ਵੀ ਬਸ ਠੀਕ ਆ, ਤੁਸੀਂ ਕਹੀ ਚੱਲੋ, ਸਿਰ ਮੱਥੇ ਆ।
ਓਕੇ, ਸਿਰ ਮੱਥੇ। ਓਕੇ। ਕਦੇ ਅਗਰ ਤੁਹਾਨੂੰ ਕੋਈ ਟਾਸਕ ਦਿੱਤਾ ਜਾਵੇ, ਟਾਸਕ ਮਤਲਬ ਕੁਝ ਕਹਿਣ ਨੂੰ ਕੀਤਾ ਜਾਵੇ, ਹੁਣ ਤੁਹਾਨੂੰ ਮੈਂ ਕਹਾਂਗਾ ਕਿ ਤੁਸੀਂ ਇਹ ਕਰਕੇ ਦਿਖਾਉਣਾ, ਤੁਸੀਂ ਉਹ ਕਰਕੇ ਦਿਖਾ ਦੋਗੇ ਫਿਰ ਜਾਂ ਕਿ ਤੁਹਾਨੂੰ ਅੱਗੇ ਫਿਲਮਾਂ 'ਚ ਲੈ ਸਕੇ ਜਾਂ ਕੋਈ ਮੂਵੀ 'ਚ ਲੈ ਸਕੇ, ਕਿਉਂਕਿ ਉਹ ਐਕਟਿੰਗ ਦੇਖਦੇ ਨਾ।
ਜੀ ਜੀ ਜੀ।
ਮੈਂ ਤੁਹਾਨੂੰ ਕਹਾਂਗਾ ਕਿ ਇੱਦਾਂ ਦੀ ਐਕਟਿੰਗ ਕਰੋ, ਤੁਸੀਂ ਕਰ ਦੋ?
ਮੈਨੂੰ ਇੱਕ ਵਾਰੀ ਡਾਇਲੋਗ ਦਿਖਾਇਆ ਜਾਵੇ ਵੀ ਤੂੰ ਐਂ ਕਰਨਾ ਹੈ।
ਓਕੇ, ਮੈਂ ਤੁਹਾਨੂੰ ਡਾਇਲੋਗ ਦੱਸ ਦਿੰਦਾ।
ਜੀ
ਤੁਹਾਡੇ ਸਾਹਮਣੇ ਕੋਈ ਕੁੜੀ ਖੜੀ ਸੋਹਣੀ ਜੀ, ਉਹਨੂੰ ਪ੍ਰਪੋਜ਼ ਕਿੱਦਾਂ ਕਰੋਗੇ?
ਜੀ।
ਉਹਨੂੰ ਆਪਣੇ ਦਿਲ ਦੀ ਗੱਲ ਕਿੱਦਾਂ ਬੋਲੋਗੇ? ਜਾਂ ਤਾਂ ਸ਼ਾਇਰੀ ਸ਼ਰਮ ਬੋਲ ਦਿਓ, ਜਾਂ ਤੁਸੀਂ ਉਹਨਾਂ ਮੈਂ ਬੋਲ ਦਿਓ ਆਪਣਾ। ਤੁਸੀਂ ਹੁਣ ਬੋਲੇ ਨਹੀਂ ਉਹ।
ਮੈਂ ਕੋਲੇ ਜੇ ਖੜ ਕੇ ਸ਼ਾਇਰੀ ਕਰੂੰਗਾ ਜੇਕਰ ਮੈਂ ਉਹਦੇ ਨਾਲ
ਓਕੇ। ਹਾਂ
ਲੋਕੇਸ਼ਨ ਰੱਖਣੀ ਚਾਹੁੰਦਾ ਹੋਵਾਂ।
ਹਾਂ
ਮੈਂ ਉਹਨੂੰ ਕਹੂੰਗਾ, ਹਸੀਨ ਸੋਹਣੀਏ ਸਾਈਕਲ ਤੇ ਜਾਂਦੀ ਏ ਨੀ, ਤੇਰੀ ਟੋਕਰੀ ਵਿੱਚ ਰੁਮਾਲ ਮੇਰਾ, ਕੋਈ ਦੁੱਧ ਮੰਗੇ ਕੋਈ ਪੁੱਤ ਮੰਗੇ, ਮੈਂ ਤਾਂ ਮੰਗਦਾ ਹੀ ਸੋਹਣੀਏ ਪਿਆਰ ਤੇਰਾ, ਮੈਂ ਤਾਂ ਮੰਗਦਾ ਹੀ ਸੋਹਣੀਏ ਪਿਆਰ ਤੇਰਾ।
ਹਾਂ। ਆਏ ਹਾਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਫਿਰ ਤਾਂ ਕੁੜੀ ਪੱਕਾ ਸੈੱਟ ਹੀ।
ਜੀ ਜੀ ਜੀ।
ਹਾਂ, ਮਤਲਬ ਕਿ ਕੁੜੀ ਨੂੰ ਕਰਨਾ ਹੋਵੇ ਨਾ ਅਟਰੈਕਟ, ਤੁਸੀਂ ਕਰੋਗੇ ਉਹਨੂੰ ਤਾਂ।
ਓਕੇ। ਜੀ ਜੀ
ਸਹੀ ਗੱਲ ਹੈ। ਇੱਕ ਦੋ ਕੋਈ ਹੋਰ ਸਿਖਾ ਦਿਓ, ਮੈਂ ਇੱਕ ਦੋ ਹੋਰ ਟਾਸਕ ਦਵਾਂ ਤੁਹਾਨੂੰ।
ਜੀ
ਕਿਸੇ ਬੰਦੇ ਤੇ ਗੁੱਸਾ ਕੱਢਣਾ, ਗੁੱਸਾ ਆਇਆ ਵਾ ਤੁਹਾਨੂੰ ਬਹੁਤ, ਕਿਸੇ ਬੰਦੇ ਦਾ ਗੁੱਸਾ ਕੱਢਣਾ, ਉਹ ਤੇ ਗੁੱਸਾ ਕਿੱਦਾਂ ਕੱਢੋਗੇ?
ਜੀ ਜੀ ਜੀ। ਓਏ ਜੰਟਿਆ ਹਰਾਮ ਜਾਦਿਆ।
ਹਾਂਜੀ, ਪੂਰੀ ਪੂਰੀ ਬੋਲੋ, ਪੂਰੀ ਗੱਲ ਬੋਲੋ, ਪੂਰੀ
ਮੇਰੇ ਤੇ ਗੁੱਸਾ ਹੈ। ਬਸ ਹੁਣ ਚੱਲਣੀ ਆ,
ਤੁਸੀਂ ਤੁਸੀਂ ਹੁਣੀ ਕਿਹਾ ਕਿ ਮੇਰਾ ਯਾਰ ਦੋਸਤ ਇੰਨੇ ਵਧੀਆ ਤੇ ਤੁਸੀਂ ਗੁੱਸਾ ਵੀ ਉੱਤੇ ਕੱਢਿਆ, ਇਹ ਕਿਉਂ?
ਜੀ, ਇਹਦਾ ਵੱਡੇ ਵੀਰ ਮੈਂ ਡਾਇਲੋਗ ਬੋਲਣਾ ਹੈ।
ਡਾਇਲੋਗ ਫਿਰ ਉਹ ਨਾਮ ਕਿਉਂ ਬੋਲਦੇ? ਮੈਂ ਤੁਹਾਨੂੰ ਨਾਮ ਕਿਹਾ ਹੀ ਨਹੀਂ ਬੋਲਣ ਦਾ।
ਗੁੱਗੂ ਗੱਲ ਵਾਲੇ ਡਾਇਲੌਗ ਬੋਲਨੇ, ਗੁੱਗੂ ਗੱਲ ਵਾਲੇ।
ਚਲੋ ਦੁਬਾਰਾ ਕਰਦੇ ਆਪਾਂ।
ਜੀ।
ਤੁਸੀਂ ਗੁੱਸਾ ਕਰਨਾ ਹੈ, ਨਾਮ ਨਹੀਂ ਬੋਲਣਾ, ਗੁੱਸਾ ਕਰ।
ਜੀ। ਨਿਕਲ ਬਾਹਰ ਓਏ ਮੋਟਿਆ ਜਾ ਬਾਹਰ ਅੰਦਰੋਂ, ਵੇਖੀ ਮੈਂ ਤੇਰੀਆਂ ਰਗਾਂ ਪਾੜ ਕੇ ਤੇ ਖਲਾਰੇ ਪਾ ਕੇ ਨਾ ਫੇਰ ਹੀ ਘਰੇ ਜਾਊਂਗਾ।
ਬੰਦਾ ਬੰਦਾ ਪਤਲਾ ਹੈ।
ਹਾਂ।
ਪਤਲਾ ਬੰਦਾ।
ਜੀ।
ਦੁਬਾਰਾ।
ਦੁਬਾਰਾ ਕਰਨੀ।
ਹਾਂ, ਬੰਦਾ ਪਤਲਾ ਹੈ।
ਨਿਕਲ ਓਏ ਬਾਹਰ, ਜੇ ਮਾਂ ਦਾ ਦੁੱਧ ਪੀਤਾ ਹੀ ਤਾਂ ਅੱਜ ਤਾਂ ਮੈਂ ਤੇਰੀ ਛਾਤੀ ਪਾੜ ਕੇ ਹੀ ਬਾਹਰ ਨਿਕਲੂੰਗਾ।
ਓਕੇ, ਕੀ ਬਾਤ।
ਪ੍ਰਪੋਜ਼ ਵੀ ਬੜਾ ਘੈਂਟ ਕਰਦੇ ਹੋ, ਗੁੱਸਾ ਵੀ ਬੜਾ ਘੈਂਟ ਕਰਦੇ ਹੋ।
ਜੀ ਜੀ।
ਅਗਰ ਕਿਸੇ ਕੁੜੀ ਨੂੰ ਮਨਾਉਣਾ ਹੋਵੇ,
ਉਹਨੂੰ ਪਿਆਰ ਦੇ ਨਾਲ ਸਮਝਾਉਣਾ ਪਊਗਾ।
ਕਿੱਦਾਂ ਸਮਝਾਓਗੇ ਪਿਆਰ ਨਾਲ?
ਉਹਨੂੰ ਕਹਿਣਾ ਚਾਂਦ ਸੇ ਪਿਆਰੀ ਚਾਂਦਨੀ, ਚਾਂਦ ਸੇ ਪਿਆਰੀ ਚਾਂਦਨੀ, ਚਾਂਦ ਸੇ ਪਿਆਰੀ ਚਾਂਦਨੀ, ਚਾਂਦਨੀ ਸੇ ਪਿਆਰੀ ਰਾਤ, ਰਾਤ ਸੇ ਪਿਆਰੀ ਜ਼ਿੰਦਗੀ, ਜ਼ਿੰਦਗੀ ਸੇ ਪਿਆਰੀ ਆਪ।
ਚਾਂਸ। ਆਏ ਵਾਹ ਜੀ ਵਾਹ, ਕਿਆ ਬਾਤ ਹੈ, ਕਿਆ ਬਾਤ ਹੈ। ਸਿਰਾ ਕਰਾ ਦੇ ਸੀ ਸਿਰਾ।
ਕਲੈਪਿੰਗ।
ਅਗਰ ਤੁਹਾਨੂੰ ਕਿਸੇ ਨੇ ਮਨਾਉਣਾ ਹੋਵੇ,
ਸਾਨੂੰ ਕੋਈ ਮਨਾਉਂਦਾ ਹੀ ਨਹੀਂ, ਅਸੀਂ ਗੁੱਸੇ ਹੁੰਦੇ ਨਹੀਂ।
ਤੁਹਾਨੂੰ ਕੋਈ ਮਨਾਵੇ, ਬਾਈ ਚਾਂਸ ਤੁਸੀਂ ਕਦੇ ਗੁੱਸੇ ਹੋਵੇ, ਠੀਕ ਹੈ, ਤੁਹਾਨੂੰ ਕਿਸੇ ਨੇ ਮਨਾਉਣਾ ਹੋਵੇ ਤਾਂ ਤੁਸੀਂ ਦੱਸਣਾ ਕਿ ਮੈਨੂੰ ਕਿੱਦਾਂ ਮਨਾਇਆ ਜਾ ਸਕਦਾ ਹੈ।
ਜੀ ਜੀ। ਮੈਨੂੰ ਅੱਜ ਤੱਕ ਕੋਈ ਮਨਾਉਣ ਹੀ ਨਹੀਂ ਆਇਆ।
ਕੋਈ ਵੀ ਨਹੀਂ ਆਇਆ?
ਮੈਂ ਹਜ਼ਾਰਾਂ ਵਾਰੀ ਘਰੇ ਗੁੱਸੇ ਹੋਇਆ, ਮੈਨੂੰ ਕੋਈ ਮਨਾਉਣ ਹੀ ਨਹੀਂ ਆਇਆ।
ਹਾਂ, ਕਿਉਂ?
ਆਪ ਹੀ ਪਾਥੀ ਵਰਗਾ ਮੂੰਹ ਬਣਾ ਕੇ ਘਰੇ ਜਾ ਵੜੀਦਾ।
ਅਗਰ ਬਾਈ ਚਾਂਸ ਤੁਹਾਨੂੰ ਮਨਾਉਣਾ ਹੋਵੇ ਤਾਂ ਕੀ ਬੋਲ ਕੇ ਮਨਾਇਆ ਜਾ ਸਕਦਾ?
ਜੀ। ਮੈਨੂੰ ਮੈਂ ਦੱਸੀ ਆ ਨਾ, ਮੈਨੂੰ ਅੱਜ ਤੱਕ ਹੀ ਨਹੀਂ ਮਨਾਇਆ ਕਿਸੇ ਨੇ। ਮੈਨੂੰ ਤਾਂ ਮੇਰੇ ਮਾਂ ਪਿਓ ਨੇ ਨਹੀਂ ਮਨਾਇਆ ਰੁੱਸੇ।
ਕਿਉਂ, ਕੀ ਵਜ੍ਹਾ ਹੈ?
ਸਾਡੇ ਰੁੱਸਣ ਦੀ ਇਹੀ ਵਜ੍ਹਾ ਵੀ ਅਸੀਂ ਮੰਨਦੇ ਨਹੀਂ।
ਹਾਂ, ਓਕੇ, ਮਤਲਬ ਕਿ ਬੋਲੇ ਨਹੀਂ ਤੁਹਾਨੂੰ ਕਿ ਰੁੱਸ ਜੋ ਮਰਜ਼ੀ ਕਰ।
ਮੈਂ ਕਹਿੰਦਾ ਪਾਕਿਸਤਾਨ ਦੇ ਗੇਟ ਵਰਗਾ ਮੂੰਹ ਬਣਾ ਕੇ ਆਪ ਹੀ ਘਰੇ ਘੁਰੇ ਵੜ ਜਾਈਦਾ। ਬਸ ਠੀਕ ਆ।
ਅੱਛਾ ਚਲੋ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਇੱਕ ਦਿਨ ਜ਼ਰੂਰ ਆਊਂਗਾ,
Welcome, most welcome.
ਜ਼ਰੂਰ ਆਊਂਗਾ, ਜਿਹੜਾ ਤੁਹਾਨੂੰ ਮਨਾਊਂਗਾ।
ਓਕੇ
ਹਾਂ, ਤੇ ਤੁਸੀਂ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ, ਤੁਹਾਡਾ ਪੱਕਾ ਟਾਈਮ ਹੈ ਸਵੇਰੇ ਛੇ ਵਜੇ ਤੇ ਨੌ ਵਜੇ, ਨੌ ਵਜੇ।
ਜੀ। ਸ਼ਾਮ ਨੂੰ ਨੌ ਵਜੇ।
ਦੁਪਹਿਰੇ ਕਿਉਂ ਨਹੀਂ ਪਾਉਂਦੇ?
ਦੁਪਹਿਰੇ ਸੌਂ ਸੌਂ ਜਾਈਦਾ ਜੀ, ਕੰਮ ਧੰਦੇ ਤੋਂ ਆਈਦਾ ਜੀ।
ਓਕੇ, ਦੁਪਹਿਰੇ ਤਾਂ ਨਹੀਂ ਪਾਉਂਦੇ। ਰਾਤ ਨੂੰ ਲੇਟ ਸੌਂਦੇ ਹੋ?
ਹਾਂਜੀ,
ਕਿੰਨੇ ਕੁ ਵਜੇ?
ਤਕਰੀਬਨ ਆ ਜਾਂਦੀ ਹੈ ਦਸ ਕੁ ਵਜੇ ਨੀਂਦ ਜੀ।
ਦਸ ਕੁ ਵਜੇ। ਸਵੇਰੇ ਛੇ ਵਜੇ ਜਲਦੀ ਉੱਠ ਜਾਂਦੇ ਹੋ?
ਸਵੇਰੇ ਸਾਢੇ ਕੁ ਚਾਰ ਵਜੇ, ਪੰਜ ਵਜੇ ਤਕਰੀਬਨ ਚਾਹ ਮੇਰੀ ਸਰਾਣੇ ਪਈ ਹੁੰਦੀ।
ਇੱਦਾਂ ਇੰਨੀ ਜਲਦੀ ਕਿਉਂ ਉੱਠਦੇ ਹੋ?
ਕੰਮ ਤੇ ਜਾਣਾ ਹੁੰਦਾ ਜੀ, ਛੇ ਵਜੇ ਮੈਂ ਵੀਡੀਓ ਪਾਉਣੀ ਹੁੰਦੀ ਆ।
ਓਕੇ, ਓ ਅੱਛਾ, ਵੀਡੀਓ ਚੱਕਰ ਉੱਠਣਾ ਪੈਂਦਾ।
ਮੈਂ ਤੇ ਮੇਰੀ ਵਾਈਫ ਕੰਮ ਤੇ ਜਾਣਾ ਹੁੰਦਾ, ਦੋਨਾਂ ਜੀਆਂ ਨੇ ਨਿਕਲਣਾ ਹੁੰਦਾ ਛੇ ਵਜੇ ਨੂੰ
ਅੱਛਾ, ਵੀਡੀਓ ਚੱਕਰ ਮੈਂ ਛੇ ਵਜੇ ਉੱਠ ਜਾਂਦੇ ਹੋ ਕਿਉਂਕਿ ਵੀਡੀਓ ਪਾਉਣੀ ਹੈ, ਫਿਰ ਕੰਮ ਦੇਖਾਂਗੇ ਬਸ, ਹੈ ਨਾ।
ਜੀ। ਜੀ ਹਾਂਜੀ ਹਾਂਜੀ।
ਤੇ ਕਦੇ ਚੰਡੀਗੜ੍ਹ ਹੁਣ ਤੁਸੀਂ ਘੁੰਮੇ ਹੋ, ਚੰਡੀਗੜ੍ਹ 'ਚ ਕੀ ਕੀ ਦੇਖਣ ਨੂੰ ਵਧੀਆ ਮਿਲਿਆ ਤੁਹਾਨੂੰ ਚੰਡੀਗੜ੍ਹ 'ਚ?
ਫਿਲਹਾਲ ਤਾਂ ਮੈਨੂੰ ਇੱਥੇ ਇਕੱਲੇ ਚੌਲ ਹੀ ਮਿਲੇ ਆ ਚੰਡੀਗੜ੍ਹ 'ਚ।
ਤੁਸੀਂ ਥ੍ਰੀ ਬੀ ਟੂ ਘੁੰਮ ਕੇ ਆਏ ਹੋ?
ਜੀ
ਥ੍ਰੀ ਬੀ ਟੂ ਬਹੁਤ ਫੇਮਸ ਜਗ੍ਹਾ ਉਰੇ ਚੰਡੀਗੜ੍ਹ 'ਚ।
ਜੀ ਜੀ।
ਉੱਥੇ ਕੀ ਕੀ ਦੇਖਣ ਨੂੰ ਮਿਲਿਆ, ਕਿੱਦਾਂ ਦੇ ਲੱਗੇ ਲੋਕ ਉੱਥੇ ਦੇ?
ਬਹੁਤ ਵਧੀਆ, ਆਪਣੀ ਆਪਣੀ ਜਗ੍ਹਾ ਵਧੀਆ, ਸਾਰੇ ਹੀ ਵਧੀਆ, ਆਪਦੀ ਲਾਈਫ 'ਚ ਸਾਰੇ ਹੀ ਵਧੀਆ।
ਓਕੇ, ਸਾਰੇ ਵਧੀਆ, ਸਾਰੇ ਵਧੀਆ।
ਕਿਸੇ ਦੀ ਲਾਈਫ 'ਚ ਆਪਾਂ ਜੇਕਰ ਕਹਿ ਦਈਏ ਵੀ ਉਹਦੀ ਲਾਈਫ ਨਹੀਂ ਸਹੀ, ਉਹਦੀ ਲਾਈਫ ਨਹੀਂ ਸਹੀ, ਉਹਦੀ ਨਹੀਂ ਲਾਈਫ ਸਹੀ, ਨਹੀਂ, ਇਹ ਗੱਲ ਨਹੀਂ।
ਓਕੇ
ਆਪਣੀ ਆਪਣੀ ਲਾਈਫ 'ਤੇ ਸਾਰੇ ਸਹੀ ਆ ਜੀ।
ਓਕੇ। ਆਪਣੇ ਜਿੱਦਾਂ ਤੁਸੀਂ ਟਰਾਂਸਜੈਂਡਰ ਮਿਲੇ ਕਦੇ, ਟਰਾਂਸਜੈਂਡਰ ਗੇ,
ਪਲੀਜ਼ ਪੰਜਾਬੀ।
ਜਿਵੇਂ ਅੱਧਾ ਮੁੰਡਾ ਅੱਧਾ ਕੁੜੀ,
ਨਹੀਂ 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 ਨਹੀਂ, ਟੈਂਪੂ ਟਰੈਵਲ ਨਹੀਂ ਨਹੀਂ, ਆਪਾਂ ਟੈਂਪੂ ਟਰੈਵਲ ਨਹੀਂ ਚੱਕਦੇ।
ਕਦੇ ਤੁਹਾਨੂੰ ਕੋਈ ਮੈਸੇਜ ਆਇਆ ਹੋਵੇ?
ਕਦੇ ਕੋਈ ਮੈਸੇਜ ਆਇਆ ਹੋਵੇ ਕਿਸੇ ਦਾ, ਕਿਸੇ ਨੇ ਲਾਈਕ ਕੀਤੀ ਹੋਵੇ ਵੀਡੀਓ?
ਉਹਦੀ ਤਾਂ ਚੱਕਣੀ ਨਹੀਂ, ਟੈਂਪੂ ਡਰਾਈਵਰ ਦੀ ਦਾ ਵੀਡੀਓ ਨਾਲ ਫੋਨ ਵੀ ਨਹੀਂ ਸੁਣਨਾ, ਅਸੀਂ ਤਾਂ ਨੇੜੇ ਵੀ ਨਹੀਂ ਜਾਂਦੇ।
ਕਿਉਂ ਕਿਉਂ ਨਹੀਂ ਸੁਣਨਾ? ਉਹ ਵੀ ਇਨਸਾਨ ਹੈ ਯਾਰ, ਦੇਖੋ।
ਇਨਸਾਨ ਆਪਣੋ ਆਪਣੀ ਜਗ੍ਹਾ ਤੇ।
ਹਾਂ।
ਦੇਖੋ, ਪਹਿਲਾਂ ਆਉਂਦੇ ਸੀਗੇ, ਵਧਾਈ ਲੈ ਕੇ ਮੁੜ ਜਾਂਦੇ ਸੀ, ਪਰ ਉਹ ਨਸਲ ਹੈ ਨਹੀਂ ਹੁਣ ਤਾਂ, ਬਸ ਪਿੱਛਾ ਹਿਲਾਉਣ ਵਾਲੇ,
ਹਾਂ ਹਾਂ ਹਾਂ। ਕਿਤੇ ਕਿਤੇ ਦੁਬਾਰਾ ਮੈਂ ਸਮਝ ਨਹੀਂ ਪਾਇਆ।
ਪਿੱਛਾ ਹਿਲਾਉਣ ਵਾਲੇ ਆ ਹੁਣ ਤਾਂ, ਵੀ ਇੱਥੇ ਬਰਾਜ ਹੀ ਪਾ ਕੇ ਤੇ ਆਹ ਚੀਜ਼ ਹਿਲਾਤੀ ਹੈਕ। ਤੇ
ਤੇ ਕਦੇ ਤੁਹਾਨੂੰ ਕੋਈ ਮੈਸੇਜ ਨਹੀਂ ਆਇਆ ਕਿਸੇ ਦਾ?
ਮੈਨੂੰ ਮੈਸੇਜ ਆਉਂਦੇ, ਮੈਂ ਰਿਪਲਾਈ ਨਹੀਂ ਦਿੰਦਾ।
ਆਂਦੇ ਆ ਮਤਲਬ ਫੋਨ ਵਗੈਰਾ।
ਬਹੁਤ ਜ਼ਿਆਦੇ, ਥੋੜੇ ਨਹੀਂ ਆਂਦੇ ਆ ਬਹੁਤ ਜ਼ਿਆਦਾ।
ਤੁਸੀਂ ਥ੍ਰੀ ਵੀ ਟੂ ਗਏ ਨਾ ਰਾਤੀ, ਉਹ ਤਾਂ ਹੀ ਫੇਮਸ ਹੈ।
ਜੀ। ਅੱਛਾ ਜੀ,
ਹਾਂ,
ਠੀਕ ਆ ਜੀ, ਠੀਕ ਆ। ਮੈਂ ਉੱਥੇ ਨਹੀਂ ਦੇਖੇ ਨਹੀਂ ਗਏ,
ਤੁਸੀਂ ਦੇਖੇ ਹੋਣੇ ਪੱਕਾ, ਉੱਥੇ ਉੱਥੇ ਸਾਰੇ ਫਿਰਦੇ।
ਮੈਂ ਖਿਆਲ ਹੀ ਨਹੀਂ ਕੀਤਾ ਜੀ।
ਹਾਂ,
ਅਸੀਂ ਮੈਂ ਸਿਰਫ ਇੱਕ ਮੈਰਿਡ ਬੰਦਿਆਂ 'ਚ ਬਹਿਣ ਵਾਲਾ ਬੰਦਾ, ਮੈਂ ਮੰਡੀਰ 'ਚ ਬਹਿਣ ਵਾਲਾ ਬੰਦਾ ਨਹੀਂ। ਤੇ ਤੁਸੀਂ ਮੇਰੇ ਕਿਤੇ ਆ ਕੇ ਪਿੰਡ ਵੀ ਪੁੱਛ ਲਓ ਨਾ ਵੀ Gora ਕੋਈ ਨਸ਼ਾ ਪੱਤਾ ਕਰਦਾ, ਤੁਹਾਨੂੰ ਪਿੰਡ ਵਾਲੇ ਵੀ ਦੱਸ ਦੇਣਗੇ ਵੀ ਵਾਕਈ ਨਹੀਂ ਕਰਦਾ।
ਓਕੇ। ਪਿੰਡ ਵਾਲੇ ਸਪੋਰਟ ਕਰਦੇ ਆ?
ਹਾਂਜੀ ਹਾਂਜੀ, ਵਧੀਆ ਜੀ, ਸੈੱਟ ਆ ਜੀ।
ਓਕੇ, ਸਪੋਰਟ ਕਰਦੇ ਪਿੰਡ ਵਾਲੇ ਪੂਰੇ?
ਜੀ,
ਸਭ ਤੋਂ ਜ਼ਿਆਦਾ ਸਪੋਰਟ ਕੌਣ ਕਰਦਾ ਘਰ ਚੋਂ?
ਸਪੋਰਟ ਤਾਂ ਸਿਰਫ ਇੱਕ ਪਰਮਾਤਮਾ ਦੀ, ਘਰ 'ਚ ਕੋਈ ਨਹੀਂ ਜੀ।
ਘਰ 'ਚ ਕੋਈ ਨਹੀਂ ਕਰਦਾ? ਓਕੇ, ਤੁਸੀਂ ਕਿਹਦੀ ਸਪੋਰਟ ਕਰਦੇ ਹੋ?
ਮੈਂ ਆਪਦੀ ਲਾਈਫ ਦੀ ਵਾਈਫ ਤੇ ਮੇਰੀ ਬੇਟੀ ਆ, ਮੈਂ ਤਾਂ ਉਹਨਾਂ ਦੀ ਸਪੋਰਟ ਹੀ ਕਰਦਾ
ਓਕੇ, ਮੈਂ ਤੁਹਾਨੂੰ ਤੁਹਾਡੀ ਇੰਗਲਿਸ਼ ਵਾਕਿਆ ਬਹੁਤ ਵਧੀਆ ਹੈ ਇੰਗਲਿਸ਼।
ਜੀ। ਜੀ ਜੀ
ਮੈਂ ਨਾ ਤੁਹਾਨੂੰ ਇੱਕ ਛੋਟਾ ਜਿਹਾ ਦਿੰਦਾ ਹੈ ਕਿ ਆਸਾਨ ਰਹੂੰਗਾ।
ਜੀ ਜੀ
ਆਪਣੇ ਫਾਦਰ ਦੇ ਉੱਪਰ ਨਾ ਜਿਵੇਂ ਲੇਖ ਗਾਣਾ ਕੋਈ
ਜੀ। ਨੋ ਲੇਖ
ਲੇਖ ਗਾਣਾ ਹੈ, ਮਤਲਬ ਕਿ ਜਿਵੇਂ ਆਪਾਂ ਗਾਂ ਦੇ ਉੱਪਰ ਨਹੀਂ ਗਾਉਂਦੇ, ਉੱਦਾਂ ਫਾਦਰ ਦੇ ਉੱਪਰ ਲੇਖ, ਮਤਲਬ ਆਪਣੇ ਪਾਪਾ ਬਾਰੇ ਦੱਸਣਾ ਹੈ ਵਧੀਆ ਵਧੀਆ ਗੱਲਾਂ।
ਜੀ। ਠੀਕ ਹੈ ਜੀ। ਆਪਣੀ ਮੇਰੀ ਮੇਰੀ ਮਾਂ ਮੇਰੀ ਜ਼ਿੰਦਗੀ 'ਚ ਮੇਰਾ ਬਾਪ ਹੀ ਮੇਨ ਤਾਂ ਹੁੰਦਾ ਹੈ ਬੱਚੇ ਦਾ, ਅਤੇ ਮੈਨੂੰ ਜਿੰਨੀ ਕੁ ਜੋਗੇ ਹੈਗੇ ਸੀਗੇ ਉਹਨਾਂ ਨੇ ਥਾਂ ਖੜਾ ਘਰ ਬਾਰ ਦਿੱਤਾ, ਮੈਂ ਉਹਨਾਂ ਬਾਰੇ ਮਾੜਾ ਨਹੀਂ ਕਹਿ ਸਕਦਾ।
ਇੰਗਲਿਸ਼ ਇੰਗਲਿਸ਼ ਹਾਂ, ਨਹੀਂ ਮਾੜਾ ਨਹੀਂ ਕਰਨਾ, ਮੈਂ ਕਹਿੰਦਾ ਵਧੀਆ ਗੱਲ ਕਰਨੀ ਹੈ, ਪਰ ਇੰਗਲਿਸ਼ ਚ ਇੰਗਲਿਸ਼।
ਬਹੁਤ ਵਧੀਆ ਜੀ, ਬਹੁਤ grand grandfather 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 Gurbaksh Singh, my father Gurmel Singh, my mother Jarnail Kaur
My father is my grandfather. ਹਾਂ ਨਹੀਂ, ਹਾਂ, ਇਹ ਤਾਂ ਨਾਮ ਹੋ ਗਏ, ਹੋਰ ਵਧੀਆ।
ਜੀ। ਬਸ ਵਧੀਆ ਕੀਤਾ ਜੀ ਮੇਰੀ ਲਾਈਫ 'ਚ ਉਹਨਾਂ ਨੇ, ਕੋਈ ਮਾੜੀ ਗੱਲ ਨਹੀਂ ਕੀਤੀ।
ਠੀਕ ਹੈ ਜੀ, ਬਹੁਤ ਵਧੀਆ ਗੱਲ, ਬਹੁਤ ਵਧੀਆ ਗੱਲ ਹੈ।
ਓਕੇ
ਜਦੋਂ ਤੁਹਾਡਾ ਜਨਮ ਹੋਇਆ ਸੀ, ਤੁਹਾਡਾ ਨਾਮ ਜਿਹੜਾ ਰੱਖਿਆ Gora, ਪਾਪੇ ਨੇ ਰੱਖਿਆ, ਫਾਦਰ ਨੇ, ਮਦਰ ਨੇ, ਕਿਸ ਨੇ ਰੱਖਿਆ ਸੀ?
ਜੀ ਜੀ। ਤੁਹਾਨੂੰ ਤੁਹਾਡੇ ਨਾਮ ਦਾ ਪਤਾ ਕਿਹਨੇ ਰੱਖਿਆ?
ਹਾਂ ਹਾਂ, ਮੈਨੂੰ ਤਾਂ ਦੱਸਿਆ, ਪੁੱਛਿਆ ਮੈਂ ਨਾ, ਤੁਸੀਂ ਪੁੱਛਣਾ ਸੀ ਨਾ
ਤੇ ਮੈਂ ਤਾਂ ਪੁੱਛਿਆ ਹੀ ਨਹੀਂ, ਮੈਂ ਤਾਂ ਪੁੱਛਿਆ ਹੀ ਨਹੀਂ ਮੇਰਾ Gora ਨਾਂ ਕਿਹਨੇ ਰੱਖਤਾ, ਪਤਾ ਹੀ ਨਹੀਂ ਨਾ।
ਕਿਹਨੇ ਰੱਖਿਆ, ਪਤਾ ਨਹੀਂ, ਪੁੱਛਿਆ ਨਹੀਂ ਘਰੇ ਕਿਸ ਨੇ ਰੱਖਿਆ, ਮੰਮੀ ਨੇ ਰੱਖਿਆ, ਡੈਡੀ ਨੇ ਰੱਖਿਆ?
ਸਾਡੇ ਤਾਂ ਘਰੇ ਕਹਿਤਾ ਸੀ ਬਲੈਕ ਹੀ ਆ, ਜੰਮ ਗਿਆ ਕਾਲਾ ਹੋ ਗਿਆ। ਸਾਡੇ ਤਾਂ ਗੁੜ ਨਹੀਂ, ਗੁੜ ਦੀ ਭੇਲੀ ਨਹੀਂ ਵੰਡੀ ਕਿਸੇ ਨੇ ਵੀ ਅੱਜ Gora ਆਇਆ ਸਾਡੇ ਘਰੇ।
ਓਕੇ। ਓਕੇ, ਮੈਂ ਕਿਹਾ ਡੱਬਾ ਡੁੱਬਾ ਨਹੀਂ ਵੰਡਿਆ।
ਮੈਂ ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ, ਬੱਚੇ ਨੂੰ ਥੋੜ੍ਹੀ ਪਤਾ ਹੁੰਦਾ ਵੀ ਸਾਡੇ ਗੁੜ ਵੰਡੀ ਜਾਂਦੇ ਆ ਜਾਂ ਸ਼ਰੀਂਹ ਵੱਜੀ ਜਾਂਦੀ।
ਹਾਂ, ਸਹੀ ਗੱਲ ਹੈ, ਤੁਸੀਂ ਆਪਣੀ ਜਗ੍ਹਾ ਸਹੀ ਹੋ।
ਮੈਨੂੰ ਤਾਂ ਐਂ ਲੱਗਦਾ ਜਿਵੇਂ ਸਾਡੇ ਕੋਈ ਘਰੇ ਪੇਂਟ ਕਰਨ ਆਇਆ ਸੀ, ਕੰਧਾਂ ਕੁੰਧਾਂ ਨਾਲ ਮਾਰਦਾ ਮਾਰਦਾ ਤੇ ਮੇਰੇ ਤੇ ਵੀ ਬੁਰਸ਼ ਘਸਾ ਗਿਆ।
ਹਾਂ, ਇੱਦਾਂ ਕਿਉਂ ਲੱਗਦਾ ਸਾਨੂੰ?
ਮੈਨੂੰ ਲੱਗਦਾ ਜੀ, ਬਸ ਮੈਂ ਤੁਹਾਨੂੰ ਦੱਸਤਾ, ਫੀਲ ਕਰਤਾ ਵੀ ਮੈਨੂੰ ਐਂ ਫੀਲ ਹੋ ਰਿਹਾ ਵੀ ਸਾਡੇ ਕੋਈ ਕਲਰ ਕਰਨ ਆਇਆ ਸੀ ਬਲੈਕ, ਤੇ ਬਲੈਕ ਵਾਲਾ ਬੁਰਸ਼ ਹੀ ਮੇਰੇ ਤੇ ਘਸਾ ਗਿਆ ਵੀ ਆ ਜਾ ਖੜ ਜਾ।
ਓਕੇ, ਚਲੋ ਕੋਈ ਗੱਲ ਨਹੀਂ, ਰੱਬ ਦੇ ਦੋ ਹੀ ਰੰਗ ਹੁੰਦੇ ਆ।
ਜੀ ਜੀ।
ਕਿਉਂ ਰੰਗ ਨੂੰ ਕੀ ਕਰਨਾ?
ਵੈਸੇ ਮਹਿੰਗਾ ਤੇ ਚਿੱਟਾ ਤੇ ਫੀਮ ਹੀ ਆ,
ਹਾਂ, ਸਹੀ ਗੱਲ ਹੈ।
ਉੱਥੇ ਹੀ ਫੀਮ ਆ, ਉੱਥੇ ਹੀ ਚਿੱਟਾ ਫਿਰ ਆਪਦਾ ਫਿਰਦਾ।
ਹਾਂ, ਓਕੇ,
ਸਿੱਟਣਾ ਦੋਨਾਂ ਚੀਜ਼ਾਂ ਨਹੀਂ ਬੰਦਾ, ਚਿੱਟੇ ਨੇ ਵੀ ਬੰਦਾ ਸਿੱਟਣਾ ਤੇ ਫੀਮ ਨੇ ਵੀ ਬੰਦਾ ਸਿੱਟਣਾ।
ਸਹੀ ਗੱਲ ਹੈ। ਹਰੇਕ ਬੰਦੇ ਨਾ ਇੱਕ ਸੁਪਨਾ ਹੁੰਦਾ ਕਿ ਮੈਂ ਆਹ ਚੀਜ਼ ਕਰਨੀ ਆ ਜ਼ਿੰਦਗੀ ਦੇ ਵਿੱਚ, ਤੁਹਾਡਾ ਵੀ ਕੋਈ ਹੋਣਾ?
ਜੀ। ਸਾਡਾ ਸੁਪਨਾ ਤਾਂ ਇਹੀ ਆ ਬਸ, ਮਹਾਰਾਜ ਤੁਰਦੇ ਫਿਰਦੇ ਨੂੰ ਟੱਟੂ ਪਾਰ ਬੁਲਾ ਲਈ ਬਸ, ਜ਼ਿੰਦਗੀ ਖਰਾਬ ਨਾ ਕਰੀ ਮੰਜੇ ਤੇ ਨਰਕ ਨਾ ਭਗਾਈ।
ਨਹੀਂ ਨਹੀਂ, ਹਰੇਕ ਚੀਜ਼ ਹੁੰਦਾ ਕਿ ਮੈਂ ਆਹ ਚੀਜ਼ ਆਹ ਚੀਜ਼ 'ਤੇ ਮੈਂ ਜਾਣਾ, ਜਾਂ ਮੈਂ ਆਹ ਕੁਛ ਬੜੀ ਚੀਜ਼ ਕਰਨੀ ਹੈ, ਜਾਂ ਮੈਂ ਆਹ ਚੀਜ਼ ਲੈਣੀ ਹੈ ਜ਼ਿੰਦਗੀ 'ਚ।
ਮੈਂ ਤਾਂ ਸਿਰਫ ਇੱਕ ਮੇਰੀ ਜ਼ਿੰਦਗੀ 'ਚ ਆਹੀ ਛੋਟਾ ਜਿਹਾ ਮੇਰਾ ਸੁਪਨਾ ਹੈ ਵੀ ਮੈਂ ਆਪਦੀ ਬੇਟੀ ਨੂੰ ਜਦੋਂ ਵਿਆਹੀ ਮੈਂ ਗੱਡੀ ਦੇਣੀ ਹੈ ਬਸ, ਭਾਵੇਂ ਮੈਂ ਨੌਕਰ ਲਾ ਕੇ ਕਿਸੇ ਦੇ ਦੇ ਦਿਆਂ ਤੇ ਭਾਵੇਂ ਮੈਨੂੰ ਇੱਧਰੋਂ ਸਪੋਰਟ ਹੋ ਜੇ ਮਹਾਰਾਜ ਦੇ ਕੋਲੋਂ, ਦਾਤਾ ਕਰ ਦਊਗਾ ਕਿਰਪਾ ਜੀ ਤਾਂ।
ਓਕੇ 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 ਓਕੇ। ਨਹੀਂ ਨਹੀਂ, ਹੋ ਜੂਗੀ ਪੱਕਾ, ਮਿਲ ਜੂਗੀ ਗੱਡੀ ਤੁਹਾਨੂੰ।
ਜੀ ਜੀ। ਤੇ ਮੇਰੀ ਬੇ ਆਹੀ ਚੋਇਸ ਆ ਵੀ ਮੈਂ ਮੈਂ ਭਾਵੇਂ ਆਲਟੋ ਦੇ ਦਾਂ ਆਪਦੀ ਬੇਟੀ ਨੂੰ, ਮੈਂ ਗੱਡੀ ਦੇ ਕੇ ਤੋਰਾਂ।
ਕਿਹੜੀ ਗੱਡੀ ਲੈਣੀ ਫਿਰ ਵੀ? ਨਹੀਂ ਨਹੀਂ, ਵਧੀਆ, ਸੱਚੀ ਗੱਲ, ਬਹੁਤ ਵਧੀਆ ਚੀਜ਼ ਸੋਚੀ, ਮਿਲ ਜੂਗੀ ਤੁਹਾਨੂੰ।
ਜੀ
ਤੁਸੀਂ ਵਧੀਆ ਸੋਚ ਰਹੇ ਹੋ, ਵਧੀਆ ਕੰਮ ਕਾਰ ਤੁਹਾਡਾ, ਤੁਸੀਂ ਵੀਡੀਓ ਵਾਡੀਓ ਟਾਈਮ 'ਤੇ ਪਾਉਂਦੇ ਹੋ, ਅਣਗਹਿਲੀ ਨਹੀਂ ਕਰਦੇ, ਬਿਲਕੁਲ ਟਾਈਮ 'ਤੇ, ਤਾਂ ਹੀ ਉਹ ਵਾਇਰਲ ਜਾ ਰਹੀ, ਤਾਂ ਹੀ ਲੋਕ ਜਾਣਦੇ ਨੇ।
ਜੀ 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 ਜੀ।
ਕਿੰਨੇ ਕੁ ਲੋਕ ਫੋਟੋ ਕਰਾ ਚੁੱਕੇ ਆ ਤੁਹਾਡੇ ਨਾਲ?
ਫੋਟੋ ਤਾਂ ਮੇਰੀਆਂ ਹੋਊਗੀਆਂ ਹੀ ਘੱਟ ਤੋਂ ਘੱਟ ਤਕਰੀਬਨ ਬਾਹਲੀ ਨਹੀਂ ਤਾਂ ਦਸ ਕੁ ਹਜ਼ਾਰ ਫੋਟੋ ਹੋਊ।
ਲੋਕੀ ਕਰਾ ਗਏ?
ਜੀ ਜੀ ਜੀ।
ਦੱਸ ਕੇ ਹਰੇਕ ਮੋੜ 'ਤੇ ਕੋਈ ਨਾ ਕੋਈ ਮਿਲਦਾ ਹੋਣਾ।
ਨਹੀਂ ਸਰ, ਮੇਰੀ ਮੈਂ ਗਿਆ ਸੀਗਾ, ਮੈਂ ਦੱਸ ਨਹੀਂ ਸਕਦਾ, ਮੇਲੇ 'ਤੇ ਕਿਸੇ 'ਤੇ ਗਿਆ ਸੀ, ਪੰਜ ਹਜ਼ਾਰ ਫੋਟੋ ਦਾ ਟੋਟਲ ਆਇਆ ਸੀ ਅਸੀਂ ਵੀ ਪੰਜ ਹਜ਼ਾਰ ਫੋਟੋ ਇੱਕ ਮੇਲੇ 'ਤੇ ਹੋਈ ਸੀ ਮੇਰੀ।
ਓਕੇ। ਉੱਥੇ ਵੀ
ਅਤੇ ਉੱਥੇ ਮੈਂ ਗਿਆ ਸੀਗਾ ਤਕਰੀਬਨ ਸਾਢੇ ਕੁ ਅੱਠ ਵਜੇ ਜਾ ਵੜਿਆ ਸੀ ਅਤੇ ਸ਼ਾਮ ਸੁਬਾਹ ਚਾਰ ਵੱਜ ਗਏ ਸੀਗੇ ਅਤੇ ਮੈਂ ਫੋਟੋ ਹੀ ਕਰਵਾਈ ਗਿਆ ਸੀ।
ਰਾਤੀ ਅੱਠ ਵਜੇ ਗਏ ਤੇ ਕਿ ਸਵੇਰੇ ਅੱਠ ਵਜੇ?
ਜੀ। ਜਾਣ ਸਾਰ ਹੀ ਲੋਕਾਂ ਨੇ ਫੜ ਲਿਆ ਸੀ ਵੀ ਮੇਰੇ ਸਾਡੇ ਨਾਲ ਸਨੈਪ ਕਰਵਾ ਲਓ, ਅਤੇ ਬਸ ਮੱਥਾ ਵੀ ਨਹੀਂ ਸੀ ਟੇਕਣ ਦਿੱਤਾ ਪੀਰਾਂ ਦੇ।
ਓਕੇ।
ਤੇ ਸਵੇਰ ਚਾਰ ਵਜੇ ਤੱਕ ਸਨੈਪ ਹੀ ਸਨੈਪ ਹੋਈ ਗਈ।
ਓਕੇ। ਉੱਤੇ ਵੀ ਮਤਲਬ ਕਿ ਇੰਨੇ ਜਾਣਕਾਰ ਤੁਹਾਡੇ ਲਈ।
ਜੀ। ਮੈਨੂੰ ਚੱਕ ਲਿਆ ਸੀ ਲੋਕਾਂ ਨੇ।
ਓਕੇ, ਤਾਂ ਹੀ ਤੁਹਾਡੀ ਹਰੇਕ ਵੀਡੀਓ ਵਾਇਰਲ ਜਾਂਦੀ ਹੈ, ਟਾਈਮ ਤੇ ਪਾਉਂਦੇ ਹੋ।
ਜੀ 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 ਜੀ
ਕੁਝ ਸਾਡੇ ਦਰਸ਼ਕਾਂ ਨੂੰ ਦੱਸਣਾ ਚਾਹੁੰਦੇ ਹੋ, ਉਹਨਾਂ ਕੁਝ ਵੀ ਦੱਸਣਾ ਚਾਹੁੰਦੇ ਹੋ ਸਾਡੇ ਦਰਸ਼ਕਾਂ ਨੂੰ ਤਾਂ ਦੱਸ ਸਕਦੇ ਹੋ।
ਜੀ ਜੀ। ਦਰਸ਼ਕਾਂ ਨੂੰ ਤਾਂ ਮੈਂ ਇਹੀ ਦੱਸਣਾ ਚਾਹੁੰਦਾ ਵੀ ਜੇ ਤੁਸੀਂ ਕਰ ਇੰਸਟਾ ਤੇ ਵੀਡੀਓ ਰੀਲਾਂ ਪਾਉਂਦੇ ਆ ਤੇ ਜੇ ਕਿਤੇ ਆਪਣੇ ਨੂੰ ਆਪਣੇ ਤੋਂ ਲੋਕਾਂ ਨੂੰ ਚੰਗਾ ਸੁਝਾਅ ਮਿਲੇ ਵੀਡੀਓ ਪਾਉਣ ਦਾ, ਫੇਰ ਫਾਇਦਾ ਹੈ। ਜੇ ਕਿਤੇ ਗੁੱਗੂ ਗਿੱਲ ਵਾਲੇ ਤੇ ਜੋਗਰਾਜ ਵਾਲੇ ਡਾਇਲੋਗ ਤੇ ਗੁਰਦਾਸ ਮਾਨ ਵਾਲੇ ਬੋਲੇ ਜਾਣ ਤੇ ਬਾਈ ਮੈਂ ਕਹਿੰਦਾ ਕਿਆ ਬਾਤ ਹੈ ਜੀ।
ਕਿਆ ਬਾਤ ਹੈ। ਤੇ ਅੱਜ ਦਾ ਖਤਮ ਕਰਦੇ ਆਪਾਂ ਪੋਡਕਾਸਟ। ਕੁਝ ਹੋਰ ਕੁਝ ਕਹਿਣਾ ਹੋਵੇ ਕਿ ਦਿਲ ਦੀ ਗੱਲ ਕੋਈ?
ਦਿਲ ਦੀ ਗੱਲ, ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ। All the best.
Okay, ਤੁਹਾਡੇ ਨਾਲ ਅੱਜ ਗੱਲ ਕਰਕੇ ਸੱਚੀ ਬਹੁਤ ਵਧੀਆ ਲੱਗਿਆ ਮੈਨੂੰ। ਇਹ ਪਹਿਲਾ ਕੋ ਪੋਡਕਾਸਟ ਜਿਸ 'ਚ ਮੈਂ ਇੰਨਾ ਹੱਸਿਆ ਹੈ, ਸੱਚੀ ਵਧੀਆ ਲੱਗਿਆ।
Okay sir, thank you sir, ਮੈਨੂੰ ਮੌਕਾ ਦਿੱਤਾ ਤੁਸੀਂ ਹਸਾਉਣ ਦਾ ਤੁਸੀਂ, ਹਨਾ, ਤੇ ਮੈਂ ਤੁਹਾਨੂੰ ਹਸਾ ਸਕਿਆ।
Thank you, thank you ਭਾਜੀ।
ਉਹ ਪਰਮਾਤਮਾ ਨੇ ਹਸਾਇਆ, ਮੈਂ ਕੌਣ ਹਸਾਉਣ ਵਾਲਾ।
ਸਹੀ ਗੱਲ ਹੈ, thank you ਭਾਜੀ। ਲਓ ਜੀ ਮਿੱਤਰੋ, ਅੱਜ ਦਾ ਪੋਡਕਾਸਟ ਆਪਾਂ ਉਰੇ ਖਤਮ ਕਰਦੇ ਹਾਂ ਤੇ ਮਿਲਦੇ ਆਪਾਂ ਅਗਲੇ ਪੋਡਕਾਸਟ ਨਾਲ। ਧੰਨਵਾਦ।